ਲਓ ਜੀ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ। 15 ਅਕਤੂਬਰ ਨੂੰ ਸਰਪੰਚਾਂ ਤੇ ਪੰਚਾਂ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਨੇ। ਲੰਬੇ ਸਮੇਂ ਤੋਂ ਪੰਜਾਬ ਦੇ ਲੋਕ ਇਹਨਾਂ ਚੋਣਾਂ ਨੂੰ ਉਡੀਕ ਰਹੇ ਸੀਗੇ। ਤੁਸੀਂ ਜਾਣਦੇ ਹੋ, ਸਾਡੇ ਅਕਸਰ ਲੋਕ ਸਭਾ ਦੀਆਂ ਚੋਣਾਂ ਦੇ ਨਾਲੋਂ ਜਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਾਲੋਂ ਜ਼ਿਆਦਾ ਜਿਹੜਾ ਰੌਲਾ ਰੱਪਾ ਜਾਂ ਜ਼ਿਆਦਾ ਜਿਹੜਾ ਉਤਸ਼ਾਹ ਆ, ਉਹ ਮੋਸਟਲੀ ਪੰਚਾਇਤੀ ਚੋਣਾਂ ਦੇ ਲਈ ਹੁੰਦਾ। ਸੋ ਉਹਨਾਂ ਤੇ ਆਪਾਂ ਗੱਲ ਕਰਦੇ ਹਾਂ ਕਿ ਜਿਸ ਟਾਈਮ ਪੀਰੀਅਡ ਦੇ ਵਿੱਚ ਇਹ ਚੋਣਾਂ ਹੋਣ ਜਾ ਰਹੀਆਂ ਨੇ, ਇਹ ਕਿੰਨੀਆਂ ਕੁ ਈਜ਼ੀ ਹੋਣਗੀਆਂ ਪੰਜਾਬੀਆਂ ਦੇ ਲਈ। ਵੈਸੇ ਲੇਟ ਆ ਆਪਾਂ, ਪਿਛਲੇ ਸਾਲ ਜਿਹੜੀਆਂ ਚੋਣਾਂ ਹੋਣੀਆਂ ਚਾਹੀਦੀਆਂ ਸੀ। ਸੋ ਇਸ ਵਿਸ਼ੇ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ Dev Inder Singh ਤੇ ਤੁਸੀਂ ਮੇਰੇ ਨਾਲ YouTube ਜਾਂ TikTok ਉੱਤੇ ਜੁੜੇ ਹੋਏ ਹੋ ਤੇ ਬੇਨਤੀ ਹੈ ਕਿ ਜਿੱਥੇ ਵੀ ਜਿਹੜੇ ਵੀ ਪਲੇਟਫਾਰਮ ਤੇ ਵੇਖ ਰਹੇ ਹੋ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਸੋ ਜੇਕਰ ਆਪਾਂ ਗੱਲ ਕਰੀਏ ਤਾਂ ਪਹਿਲਾਂ ਜੇਕਰ ਆਪਾਂ ਖਬਰ ਤੇ ਆਈਏ ਤੇ ਕੱਲ ਜਿਹੜਾ ਪੰਜਾਬ ਦਾ ਜਿਹੜਾ ਹੈਗਾ ਚੋਣ ਰਾਜ ਕਮਿਸ਼ਨ ਆ, ਉਹਦੇ ਵੱਲੋਂ ਜਿਹੜਾ ਇਹਨਾਂ ਨੇ ਐਲਾਨ ਕਰਤਾ ਕਿ 15 ਅਕਤੂਬਰ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। 13,237 ਸਰਪੰਚਾਂ ਅਤੇ 83,437 ਪੰਚਾਂ ਦੀ ਜਿਹੜੀ ਚੋਣ ਹੋਣੀ ਆ। ਸਰਪੰਚੀ ਦੇ ਲਈ ਗੁਲਾਬੀ ਤੇ ਪੰਚਾਂ ਦੇ ਲਈ ਸਫੇਦ ਰੰਗ ਦਾ ਜਿਹੜਾ ਬੈਲਟ ਪੇਪਰ ਹੋਣਾ। ਇਸ ਵਾਰ ਬਟਨ ਨਹੀਂ ਦੱਬਣਾ ਜਿਹੜਾ ਆਪਾਂ ਲੋਕ ਸਭਾ ਜਾਂ ਵਿਧਾਨ ਸਭਾ ਦੇ ਵਿੱਚ ਆਮ ਤੌਰ ਤੇ ਹੁੰਦਾ। ਇਸ ਵਾਰ ਜਿਹੜਾ ਬੈਲਟ ਪੇਪਰਸ ਤੇ ਜਿਹੜੀ ਆ ਚੋਣ ਹੋਣੀ ਆ। ਤੇ ਪੰਜਾਬੀ ਟ੍ਰਿਬਿਊਨ ਦੀ ਜਿਹੜੀ ਰਿਪੋਰਟ ਆ, ਉਹਦੇ ਮੁਤਾਬਕ ਨਾਮਜ਼ਦਗੀ ਦਾਖਲ ਕਰਨ ਦੀ ਮਿਤੀ ਹੈਗੀ 27 ਸੈਪਟੈਂਬਰ, ਨਾਮਜ਼ਦਗੀ ਭਰਨ ਦੀ ਆਖਰੀ ਮਿਤੀ ਹੈਗੀ 4 ਅਕਤੂਬਰ। ਇਹਨਾਂ ਦੀ ਪੜਤਾਲ ਨਾਮਜ਼ਦਗੀਆਂ ਦੀ ਕੀਤੀ ਜਾਣੀ 5 ਅਕਤੂਬਰ ਨੂੰ, ਨਾਮਜ਼ਦਗੀਆਂ ਵਾਪਸ ਲੈਣ ਦੀ ਆਖਰੀ ਤਰੀਕ 7 ਅਕਤੂਬਰ ਹੈ ਤੇ VOTING ਤੇ ਨਤੀਜਾ 15 ਅਕਤੂਬਰ ਨੂੰ ਆਉਣਾ। ਸੋ ਉਸੇ ਹੀ ਸ਼ਾਮ ਜੇ ਜਿਹੜਾ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਵੋਟਾਂ ਪਾ ਸਕਣਗੇ ਲੋਕ ਤੇ ਉਸੇ ਹੀ ਸ਼ਾਮ ਨੂੰ ਜਿਹੜਾ ਇਹਦਾ ਐਲਾਨ ਵੀ ਹੋ ਜਾਣਾ ਕਿ ਨਤੀਜਿਆਂ ਦਾ ਐਲਾਨ ਵੀ ਹੋ ਜਾਣਾ ਵੀ ਕੌਣ ਜਿੱਤਿਆ ਤੇ ਕੌਣ ਹਾਰਿਆ। ਸੋ ਇਹ ਜੀ ਇਸ ਸਮੇਂ ਇਹ ਕੱਲ ਇਹ ਜਿਹੜੀ ਅਨਾਉਂਸਮੈਂਟ ਸਾਹਮਣੇ ਆਈ ਆ ਤੇ ਇਹਦੇ ਵਿੱਚ ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ, ਅੱਛਾ, ਇੱਕ ਤਾਂ ਜਿਹੜਾ ਇਹ ਆਪਣਾ ਇਲੈਕਸ਼ਨ ਕੋਡ ਆ, ਮਾਡਲ ਕੋਡ ਆਫ ਕੰਡਕਟ ਆ, ਇਹ ਲਾਗੂ ਹੋ ਗਿਆ ਉਸੇ ਸਮੇਂ ਤੋਂ ਤੇ ਜਿੱਥੇ ਜਿਹੜੇ ਮਿਊਨਿਸਪਲ ਏਰੀਆਜ਼ ਨੇ ਉੱਥੇ ਇਹ ਕੋਡ ਨਹੀਂ ਲਾਗੂ ਹੈਗਾ, ਅਦਰਵਾਈਜ਼ ਬਾਕੀ ਜਗ੍ਹਾ ਦੇ ਜਿਹੜੇ ਇਹ ਇਲੈਕਸ਼ਨ ਕੋਡ ਆ ਉਹਦੀ ਸ਼ੁਰੂਆਤ ਜਿਹੜੀ ਹੋ ਗਈ ਆ। ਤੇ ਇਹਦੇ ਨਾਲ ਨਾਲ ਜੇਕਰ ਆਪਾਂ ਵੇਖੀਏ ਤਾਂ ਨੀਅਰਲੀ 1 ਕਰੋੜ 33-34 ਲੱਖ ਲੋਕ ਨੇ ਜਿਨ੍ਹਾਂ ਨੇ ਨਾ ਜਿਹੜਾ VOTING ਦੇ ਵਿੱਚ ਭਾਗ ਲੈਣਾ। ਤੇ ਓਬਵੀਅਸਲੀ sarpanch ਮੀਨਸ ਪੰਚਾਇਤ ਮੀਨਸ ਪਿੰਡ ਤੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਬਣਨੀਆਂ ਤੇ ਖੇਤੀ ਮੀਨਸ ਪਿੰਡ, ਝੋਨਾ ਮੀਨਸ ਪਿੰਡ ਤੇ ਇਹ ਜਿਹੜੀ ਆ ਝੋਨੇ ਦੀ ਫਸਲ ਦਾ ਪੀਕ ਟਾਈਮ ਆ ਜਦੋਂ ਇਹਨਾਂ ਨੇ ਇਹ ਐਲਾਨ ਕੀਤਾ। 34 ਲੱਖ ਹੈਕਟੇਅਰ ਜਿਹੜਾ ਝੋਨਾ ਹੋਣਾ ਜੀ ਆਪਣੇ ਪੰਜਾਬ ਦੇ ਵਿੱਚ ਜਿਹੜਾ ਹੁੰਦਾ। ਸੋ ਇਹਨੂੰ ਜਿਹੜਾ ਜੇਕਰ ਤੁਸੀਂ ਕੇਂਦਰੀ ਅਦਾਰੇ ਨੇ ਜਿਹੜੇ ਮੀਡੀਆ ਦੇ, ਉਹ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਟੌਪ ਜਿਹੜਾ ਸੀਜ਼ਨ ਆ, ਇਹ ਮੇਨ ਦਿਨ ਆ ਸੀਜ਼ਨ ਦੇ ਜਦੋਂ ਇਹਨਾਂ ਨੇ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ। ਤੇ ਇਹ ਕਿਸ ਹਿਸਾਬ ਨਾਲ ਕੀਤਾ, ਕਿੱਦਾਂ ਕੀਤਾ, ਇਹ ਹਜੇ ਉਧਰੋਂ ਵੈਸੇ ਤਾਂ ਜੇਕਰ ਆਪਾਂ ਆਮ ਆਦਮੀ ਪਾਰਟੀ ਦੇ ਹਿਸਾਬ ਦੇ ਨਾਲ ਦੇਖੀਏ ਤੇ ਇਹਨਾਂ ਦੀਆਂ ਜਿਮਨੀ ਚੋਣਾਂ ਵੀ ਹੋਣ ਜਾ ਰਹੀਆਂ ਨੇ ਤੇ ਚਾਰ ਹੁੰਦੀਆਂ ਜਾਂ ਪੰਜ ਹੁੰਦੀਆਂ, ਹਜੇ ਹੁਸ਼ਿਆਰਪੁਰ ਵਾਲਾ ਰੇੜਕਾ ਵਿੱਚ ਹੀ ਆ, ਸੌਰੀ ਨਹੀਂ, ਆਪਣਾ ਬੰਗਿਆਂ ਵਾਲਾ ਜਿਹੜਾ ਡਾਕਟਰ ਸੁਖਵਿੰਦਰ ਸੁੱਖੀ ਹੁਣੀ ਇਹਨਾਂ ਦੇ ਵਿੱਚ ਗਏ ਨੇ ਆਮ ਆਦਮੀ ਪਾਰਟੀ ਦੇ ਵਿੱਚ ਅਕਾਲੀ ਦਲ ਨੂੰ ਛੱਡ ਕੇ, ਕਿ ਉੱਥੇ ਚੋਣ ਹੋਣੀ ਆ ਜਾਂ ਨਹੀਂ ਹੋਣੀ, ਉੱਧਰੋਂ ਕੋਈ ਬਾਅਦ ਵਿੱਚ ਖਾਸ ਕੋਈ ਸੁਣਨ ਨੂੰ ਵੀ ਨਹੀਂ ਮਿਲਿਆ। ਤੇ ਸੋ ਚਾਰ ਤਾਂ ਪੱਕੀਆਂ ਹੀ ਆ, ਤੇ ਇਹ ਜਿਮਨੀ ਚੋਣਾਂ ਵਾਲਿਆਂ ਦੇ ਲਈ ਵੀ ਇਹ ਖਾਸੀ ਦਿੱਕਤ ਬਣ ਜਾਣੀ ਆ ਕਿ ਹੁਣ ਉਹ ਕਿਹੜੇ ਧਿਰ ਦਾ ਸਾਥ ਦੇਣਗੇ। ਇਹਨਾਂ ਨੇ ਕੋਸ਼ਿਸ਼ ਤਾਂ ਕੀਤੀ ਆ ਵੀ ਭਾਈ ਸਰਬਸੰਮਤੀ ਕਰੋ ਸਾਰਿਆਂ ਨੂੰ, ਮਾਨ ਸਾਹਿਬ ਵੀ ਕਹਿ ਰਹੇ ਨੇ, ਪਰ ਸਰਬਸੰਮਤੀਆਂ ਤੁਹਾਨੂੰ ਪਤਾ ਪਿੰਡਾਂ 'ਚ ਕਿੱਥੇ ਹੁੰਦੀਆਂ। ਅੱਛਾ, ਇੱਕ ਹੋਰ ਗੱਲ, 40,000 ਕਹਿੰਦੇ ਜੀ sarpanch ਖਰਚ ਸਕਦਾ ਤੇ 30,000 ਜਿਹੜੇ ਆ panch ਖਰਚ ਕਰ ਸਕਦਾ। ਨੋਟਾ ਦੀ ਆਪਸ਼ਨ ਵੀ ਤੁਹਾਡੇ ਕੋਲ ਹੋਣੀ ਆ, ਬਟ ਐਨੀਵੇ 40,000 ਜਿਹੜੀ ਤੁਹਾਡੀ ਖਰਚਾ ਕਰਨ ਦੀ ਜਿਹੜੀ ਹੱਦਬੰਦੀ ਆ ਉਹ 40,000 sarpanch ਦੀ ਆ ਤੇ 30,000 panch ਦੀ ਆ। ਤੇ ਇੱਥੇ ਤਾਂ ਉਹ ਚੰਨੀ ਸਾਹਿਬ ਦਾ ਡਾਇਲੋਗ ਮੈਨੂੰ ਲੱਗਦਾ ਸਹੀ ਬੈਠਦਾ ਵੀ ਕਿਆ ਗੱਲ ਕਰਦੇ ਹੋ ਯਾਰ, ਹੈ ਇਹ। ਤੇ ਜਿੱਦਾਂ ਮੈਂ ਕਿਹਾ ਵੀ ਸਾਡੇ ਤਾਂ ਲੋਕ ਸਭਾ ਤੇ ਵਿਧਾਨ ਸਭਾ ਦੇ ਨਾਲੋਂ ਜਿਹੜਾ ਰੌਲਾ ਰੱਪਾ ਪੰਚਾਇਤੀ ਚੋਣਾਂ ਦਾ ਜ਼ਿਆਦਾ ਹੁੰਦਾ। ਸੋ ਬਾਕੀ ਖੈਰ ਓਬਵੀਅਸਲੀ ਜਿਹੜਾ ਹੋਣਾ ਤਾਂ ਨਹੀਂ ਚਾਹੀਦਾ, ਬੇਸਿਕਲੀ ਚਾਹੀਦਾ ਤਾਂ ਇੱਦਾਂ ਹੀ ਆ, ਪਰ ਉਹ ਪਿੰਡਾਂ ਦੇ ਵਿੱਚ ਜੋ ਹੁੰਦਾ, ਆਪਾਂ ਸਾਰੇ ਪਿੰਡਾਂ ਦੇ ਨਿਵਾਸੀ ਆ ਮੋਸਟਲੀ, ਤੇ ਆਪਾਂ ਨੂੰ ਪਤਾ ਕਿ ਕੀ ਉੱਥੇ ਬਣਦਾ, ਕਿਸ ਹਿਸਾਬ ਨਾਲ ਸਾਰਾ ਕੰਮਕਾਜ ਚੱਲਦਾ। ਤੇ ਖਾਸ ਕਰਕੇ ਅਸੀਂ ਜਿਹੜਾ ਪ੍ਰਵਾਸੀ ਭਾਈਚਾਰਾ ਆ, ਸਾਡੇ ਵੱਲੋਂ ਵੀ ਮੈਨੂੰ ਲੱਗਦਾ ਬਹੁਤ ਵਾਰ ਜਿਹੜੀ ਜ਼ਿਆਦਾ ਕੋਸ਼ਿਸ਼ ਹੁੰਦੀ ਆ ਪੰਚਾਇਤੀ ਚੋਣਾਂ ਦੇ ਵਿੱਚ ਕਾਫੀ ਬਾਹਰੋਂ ਬੈਠ ਕੇ ਵੀ ਭਾਗ ਲੈਣ ਦੀ, ਤੇ ਇਹਦੇ ਚੱਲਦਿਆਂ ਉੱਥੇ ਖਰਚੇ ਵੀ ਕਾਫੀ ਵੱਧਦੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਨਿਗਾਹ ਰੱਖਾਂਗੇ ਵੀ ਕਾਨੂੰਨ ਦਾ ਪਾਲਣ ਕੀਤਾ ਜਾਵੇ, ਤੇ ਹੋਣਾ ਵੀ ਇੱਦਾਂ ਹੀ ਚਾਹੀਦਾ, ਕਿਉਂਕਿ ਡੈਫੀਨਿਟਲੀ ਅੱਛਾ Bhagwant maan ਸਾਹਿਬ ਨੇ ਤਾਂ ਕਿਹਾ ਕਿ ਜੇਕਰ ਪਹਿਲਾਂ ਵਾਂਗ ਤੁਸੀਂ ਸੋਚਦੇ ਹੋ ਕਿ ਮੈਂ ਲੱਖਾਂ ਰੁਪਈਏ ਲਾ ਕੇ ਬਾਅਦ ਚੋਂ ਨਹੀਂ ਸਰਪੰਚੀ ਚੋਂ ਕੱਢ ਲੂੰਗਾ, ਤੇ ਮੈਂ ਬੈਠਾ ਹੁਣ ਚੰਡੀਗੜ੍ਹ 'ਚ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਤੇ ਹੁਣ ਮੈਂ ਜਿਹੜਾ ਕੋਈ ਵੀ ਇੱਧਰ ਉੱਧਰ ਨਹੀਂ ਪੈਸਾ ਹੋਣ ਦੇਣਾ। ਵੀ ਜੇਕਰ ਤੁਸੀਂ ਇਹ ਸੋਚਦੇ ਹੋ ਕਿ ਚੋਣ ਪ੍ਰਚਾਰ ਦੇ ਵਿੱਚ ਬਹੁਤ ਜ਼ਿਆਦਾ ਅਸੀਂ ਖਰਚਾ ਕਰ ਲਵਾਂਗੇ ਤਾਂ ਬਾਅਦ ਵਿੱਚ ਗਰਾਂਟਾਂ ਗਰੂੰਟਾਂ ਆਉਂਦੀਆਂ ਇੱਧਰ ਉੱਧਰ ਕਰ ਲਵਾਂਗੇ, ਵੀ ਹੁਣ ਇੱਦਾਂ ਨਹੀਂ ਮੈਂ ਹੋਣ ਦੇਣਾ। ਸੋ ਹਿਸਾਬ ਨਾਲ ਪੈਸੇ ਖਰਚਿਓ, ਵੀ ਦੇਖ ਸੋਚ ਕੇ ਆਪਣਾ ਪੜ੍ਹਿਆ ਵਿਚਾਰ ਕੇ ਪੈਸਾ ਧੇਲਾ ਖਰਚਿਓ। ਤੇ ਬਾਕੀ ਉਹਨਾਂ ਨੇ ਕਿਹਾ ਕਿ ਸਰਬਸੰਮਤੀਆਂ ਕਰ ਲਓ, ਉਹਦੇ ਲਈ ਬਹੁਤ ਸਾਰੇ ਜਿਹੜੇ ਉਹਨਾਂ ਨੇ ਕਿਹਾ ਕਿ ਗਰਾਊਂਡਾਂ ਦੇਵਾਂਗੇ ਜਾਂ ਜਿਹੜਾ ਪੈਸੇ ਦੇਵਾਂਗੇ। ਪੈਸੇ ਤਾਂ ਦੱਸਦੇ ਆ ਪਹਿਲਾਂ ਤੋਂ ਹੀ ਹੈਗੇ ਆ, ਅੱਗੇ ਵੀ ਜਿਹੜਾ ਪੁਰਾਣੀਆਂ ਸਰਕਾਰਾਂ ਦੇ ਵੱਲੋਂ ਵੀ ਦਿੱਤੇ ਜਾਂਦੇ ਸੀ ਸਰਬਸੰਮਤੀ ਹੋਣ 'ਤੇ, ਪਰ ਇਹਨਾਂ ਨੇ ਹੋਰ ਕਈ ਚੀਜ਼ਾਂ ਐਲਾਨੀਆਂ ਨੇ। ਬਾਕੀ ਉਹ ਜਦੋਂ ਮਿਲਣਗੀਆਂ ਉਹ ਉਦੋਂ ਦੀਆਂ ਗੱਲਾਂ ਨੇ। ਹਜੇ ਤਾਂ ਇਹਨਾਂ ਦੇ ਆਪਣੀ ਜਿਹੜੀ ਸਰਕਾਰ ਆ ਜਾਂ ਕਹਿ ਲਓ ਕਿ ਮੁੱਖ ਮੰਤਰੀ ਦੀ ਆਪਣੀ ਕੁਰਸੀ 'ਤੇ ਬਹੁਤ ਸਾਰੇ ਸਵਾਲ ਖੜ੍ਹੇ ਹੋਏ ਨੇ। ਸੋ ਇਹ ਜਿਹੜਾ ਜਿੱਦਾਂ ਮੈਂ ਕਿਹਾ ਕਿ ਇੰਨਾ ਝੋਨੇ ਦਾ ਜਿਹੜਾ ਐਡਾ ਵੱਡਾ ਸੀਜ਼ਨ ਆ, ਉਹਦੇ ਵਿੱਚ ਤੁਸੀਂ ਇਹ ਚੋਣਾਂ ਦਾ ਐਲਾਨ ਕਰਦੇ ਹੋ, ਜਿੱਥੇ ਹੁਣ ਅੱਗੇ ਤੁਸੀਂ ਨੀਅਰਲੀ ਸਾਲ ਵੇਟ ਕਰ ਲਈ ਤਾਂ ਸ਼ਾਇਦ ਜਾਂ ਤਾਂ ਫਿਰ ਥੋੜ੍ਹਾ ਜਿਹਾ ਹੋਰ ਕਰ ਲੈਂਦੇ। ਵੈਸੇ Punjab and Haryana High Court ਬਾਰ-ਬਾਰ ਇਹਨਾਂ ਨੂੰ ਪੁੱਛ ਰਿਹਾ ਸੀਗਾ ਕਿ ਭਾਈ ਤੁਸੀਂ ਕੀ ਕਰ ਰਹੇ ਹੋ, ਕਿਉਂਕਿ 10 ਜਿਹੜਾ ਅਗਸਤ 2023 ਨੂੰ, ਸਾਲ ਤਕਰੀਬਨ ਸਾਲ ਤੋਂ ਵੀ ਉੱਤੇ ਹੋ ਗਿਆ, ਇਹਨਾਂ ਨੇ ਜਿਹੜਾ 4-5, 5-6 ਮਹੀਨੇ ਪਹਿਲਾਂ ਹੀ ਇਹਨਾਂ ਨੇ ਜਿਹੜਾ ਭੰਗ ਕਰਤਾ ਸਾਰਾ ਇਹ ਪੰਚਾਇਤੀ ਸਿਸਟਮ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਸਰਕਾਰ ਨੇ। 18 ਦੇ ਵਿੱਚ ਚੋਣਾਂ ਹੋਈਆਂ ਸੀਗੀਆਂ, ਉਸ ਹਿਸਾਬ ਦੇ ਨਾਲ 2023 ਦੇ ਦਸੰਬਰ ਦੇ ਵਿੱਚ ਚੋਣਾਂ ਹੋਣੀਆਂ ਸੀਗੀਆਂ। ਇਹਨਾਂ ਨੇ 5-6 ਮਹੀਨੇ ਪਹਿਲਾਂ ਕਰਤਾ, ਤੇ ਉਦੋਂ ਜਿਹੜੀ ਕੋਈ ਪਟੀਸ਼ਨ ਜਾਂਦੀ ਆ Punjab and Haryana High Court ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜੀ ਸਰਕਾਰ ਆ ਇਹਨੂੰ ਵਿਦਡਰਾਅ ਕਰ ਜਾਂਦੀ ਆ ਆਪਣੀ ਇਸ ਜਿਹੜੀ ਆ ਨੋਟੀਫਿਕੇਸ਼ਨ ਨੂੰ, ਉਹ ਵਾਪਸ ਲੈ ਲੈਂਦੇ ਆ। ਤੇ ਉਦੋਂ ਬਾਅਦ ਜਦੋਂ ਫਿਰ ਇਹ ਦਸੰਬਰ ਦੇ ਵਿੱਚ ਇਹਨਾਂ ਦਾ ਕਾਰਜਕਾਲ ਖਤਮ ਹੁੰਦਾ, ਉਸ ਤੋਂ ਬਾਅਦ ਸਰਕਾਰੀ ਅਫਸਰ ਹੀ ਜਿਹੜਾ ਚਲਾ ਰਹੇ ਨੇ ਪੰਚਾਇਤਾਂ ਨੂੰ।
ਤੇ ਉਹਦੇ ਵਿੱਚ ਇਹਨਾਂ ਨੇ ਜਿਹੜੀ ਆਪਣੀ ਤੌਜ਼ੀ ਇਹ ਪੇਸ਼ ਕੀਤੀ ਆ, ਆਰਗੂਮੈਂਟ ਇਹ ਦਿੱਤੀ ਆ ਗਵਰਨਮੈਂਟ ਦੇ ਵੱਲੋਂ ਕਿ ਕਿਉਂਕਿ ਲੋਕ ਸਭਾ ਚੋਣਾਂ ਆ ਗਈਆਂ ਸੀ, ਇਸ ਕਰਕੇ ਜਿਹੜਾ ਅਸੀਂ ਵਿਅਸਤ ਹੋ ਗਏ, ਤਾਂ ਕਰਕੇ ਚੋਣਾਂ ਸਾਤੋਂ ਨਹੀਂ ਕਰਵਾ ਸਕੇ ਅਸੀਂ। ਪਰ ਇਹ ਹੁਣ ਇੱਕ ਤਾਂ ਤਿਉਹਾਰਾਂ ਦਾ ਸੀਜ਼ਨ ਆ, ਇਹ ਦੁਸਹਿਰੇ ਤੋਂ ਬਾਅਦ ਤੇ ਦੀਵਾਲੀ ਦੇ ਵਿਚਕਾਰ ਜਿਹੜੀ ਆ ਚੋਣ ਹੋਣ ਜਾ ਰਹੀ ਆ। ਤੇ ਫਿਰ ਸਭ ਤੋਂ ਵੱਡੀ ਗੱਲ ਜਿਹੜੀ ਆ, ਕਿਉਂਕਿ ਜਿੱਦਾਂ ਮੈਂ ਕਿਹਾ ਕਿ ਪੰਚਾਇਤਾਂ ਮੀਨਸ ਪਿੰਡ ਤੇ ਝੋਨਾ ਆਲਸੋ ਮੀਨਸ ਪਿੰਡ। ਪਿੰਡਾਂ ਦੇ ਲੋਕ ਇਸ ਸਮੇਂ ਪੂਰਾ ਜਿਹੜਾ ਉਹਨਾਂ ਦੀ ਪ੍ਰਾਥਮਿਕਤਾ ਆ, ਬਿਜ਼ੀ ਆ ਉਹ ਬਹੁਤ ਜ਼ਿਆਦਾ। ਇਹ ਇੱਕ ਵੱਡੀ ਪ੍ਰੋਬਲਮ ਤੇ ਰੁਕਾਵਟ ਬਣ ਸਕਦੀ ਆ। ਇਹ ਜਿਹੜਾ ਬਹੁਤ ਸਾਰੇ ਲੋਕ ਆ ਆਪਣੇ, ਬੀਤੀ ਸ਼ਾਮ ਸਰਦਾਰ ਹਮੀਰ ਸਿੰਘ ਉਹਨਾਂ ਨੂੰ ਮੈਂ ਸੁਣ ਰਿਹਾ ਸੀਗਾ, ਉਹਨਾਂ ਦੀ ਗੱਲ ਮੈਨੂੰ ਬਹੁਤ ਸਹੀ ਲੱਗੀ ਕਿ ਬਹੁਤ ਸਾਰੇ ਸਾਡੇ ਲੋਕ ਜਿਹੜੇ ਕੰਪੈਨਾਂ ਵਾਲੇ ਆ ਉਹ ਦੂਸਰੇ ਰਾਜਾਂ ਦੇ ਵਿੱਚ ਵੀ ਜਾਂਦੇ ਨੇ ਤੇ ਉਹਨਾਂ ਦੀ ਵੋਟ ਦਾ ਕੀ ਬਣੂਗਾ। ਫਿਰ ਡੈਫੀਨਿਟਲੀ ਜਦੋਂ ਤੁਸੀਂ ਬਿਜ਼ੀ ਹੁੰਦੇ ਆ ਤੇ ਉਦੋਂ ਤੁਸੀਂ ਕਿੱਦਾਂ ਜਿਹੜੇ ਜਿਨ੍ਹਾਂ ਨੇ ਪ੍ਰਚਾਰ ਕਰਨਾ ਉਹ ਵੋਟ ਮੰਗਣ ਕੀ ਮੰਡੀਆਂ 'ਚ ਜਾਇਆ ਕਰਨਗੇ, ਜਾਂ ਇੱਕ ਪਾਸੇ ਜਿਹੜੇ ਕਿਸਾਨ ਆ ਉਹ ਆਪਣੀ ਫਸਲ ਚੱਕਣ ਦੇ ਵਿੱਚ ਵਿਅਸਤ ਨੇ ਤੇ ਦੂਜੇ ਪਾਸੇ ਕੋਈ ਆ ਕੇ ਤੁਹਾਡੇ ਦਰਾਂ ਦੇ ਵਿੱਚ ਖੜਾ, ਹਾਂ ਜੀ ਮੈਂ ਤੁਹਾਡਾ sarpanch ਬਣਨ ਦੇ ਲਈ ਆਇਆ ਜਾਂ ਮੈਂ ਤੁਹਾਡੇ ਜਿਹੜਾ ਏਰੀਏ ਦਾ, ਤੁਹਾਡੀ ਗਲੀ ਦਾ ਮੈਂ panch ਬਣਨਾ ਤੇ ਮੈਨੂੰ ਤੁਸੀਂ ਜਿਹੜਾ ਸਮਰਥਨ ਦਿਓ। ਤੇ ਉਹ ਬੰਦਾ ਉਹ ਵੈਸੇ ਹੀ ਚੱਲਦਾ ਕਰਦਾ ਵੀ ਚਲੋ ਚਲੋ ਕੋਈ ਨਹੀਂ, ਦੇਖਦੇ ਦੇਖਦੇ ਕਰਦੇ ਤੁਹਾਡੇ ਨਾਲ ਹੀ ਆ, ਤੁਹਾਡੇ ਨਾਲ ਹੀ ਆ, ਤੇ ਆਪਣਾ ਬੰਦਾ ਆਪਣੇ ਕੰਮ 'ਚ ਹੀ ਬਿਜ਼ੀ ਹੁੰਦਾ। ਸੋ ਇਹ ਤਰੀਕ ਨੂੰ ਲੈ ਕੇ ਜਾਂ ਟਾਈਮ ਪੀਰੀਅਡ ਨੂੰ ਲੈ ਕੇ ਇੱਕ ਸਵਾਲ ਹੈ ਤੇ ਸੱਤਾਧਾਰੀ ਧਿਰ ਦੇ ਲਈ ਆਪਣੀ ਵੀ ਪ੍ਰੋਬਲਮ ਹੋਣੀ। ਜਿਵੇਂ ਮੈਂ ਕਿਹਾ ਕਿ ਚਾਰ ਜਿਮਨੀ ਚੋਣਾਂ ਤਾਂ ਹੋਣ ਜਾ ਰਹੀਆਂ ਨੇ ਡੈਫੀਨਿਟਲੀ, ਤੇ ਇਹਨਾਂ ਦੇ ਜਿਹੜੇ ਉਮੀਦਵਾਰ ਆ ਹੁਣ ਉਹ ਕਿਹੜੇ ਧੜੇ ਦੇ ਨਾਲ ਖੜਨਗੇ ਕਿ ਅਸੀਂ ਇਸ ਧੜੇ ਦੇ ਨਾਲ ਖੜਦੇ ਹਾਂ ਜਾਂ ਇਸ ਧੜੇ ਦੇ ਨਾਲ ਖੜਦੇ ਹਾਂ। ਤੇ ਉੱਥੇ ਵੀ ਫਿਰ ਬਹੁਤ ਸਾਰੀਆਂ ਜਿਹੜੀਆਂ ਤੁਹਾਨੂੰ ਜਿਹੜੀਆਂ ਵਿਰੋਧੀ ਸੁਰਾਂ ਹੁੰਦੀਆਂ, ਬਗਾਵਤੀ ਸੁਰਾਂ ਹੁੰਦੀਆਂ, ਉਹਨਾਂ ਦਾ ਸਾਹਮਣਾ ਕਰਨਾ ਪੈ ਜਾਣਾ। ਇਹ ਵੀ ਵੈਸੇ ਮੈਨੂੰ ਸਮਝ ਨਹੀਂ ਸੀ ਆਈ, ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਪੰਜਾਬ ਪ੍ਰਦੇਸ਼ ਦੇ ਜਿਹੜੇ ਮੁੱਖ ਮੰਤਰੀ ਨੇ ਤੇ ਪੰਜਾਬ ਪ੍ਰਦੇਸ਼ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ ਸਰਦਾਰ ਭਗਵੰਤ ਸਿੰਘ ਮਾਨ, ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਇਸ ਵਾਰ ਇੱਦਾਂ ਕਰਤਾ ਕਿ ਤੁਸੀਂ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕਦੇ। ਹਾਲਾਂਕਿ ਕਹਿੰਦੇ ਇਹ ਵੀ ਪਹਿਲਾਂ ਵੀ ਨਹੀਂ ਸੀ ਲੜਦੇ, ਉੱਦਾਂ ਇੱਕ ਸੀਗਾ, ਇੱਕ ਆਪਸ਼ਨ ਸੀਗੀ ਤੁਸੀਂ ਯੂਜ਼ ਕਰ ਸਕਦੇ, ਪਰ ਕੋਈ ਕਰਦਾ ਨਹੀਂ ਸੀ ਵੀ ਤੁਸੀਂ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕਦੇ। ਪਰ ਮਾਨ ਸਾਹਿਬ ਨੇ ਕਿਹਾ ਕਿ ਤੁਸੀਂ ਆਪਣੇ ਪੋਸਟਰ ਦੇ ਉੱਤੇ ਆਪਣੇ ਕਿਸੇ ਚਹੇਤੇ ਲੀਡਰ ਦੀ ਫੋਟੋ ਜ਼ਰੂਰ ਲਾ ਸਕਦੇ ਆ। ਤੇ ਫਿਰ ਮੈਨੂੰ ਲੱਗਾ ਵੀ ਇਹ ਵੀ ਕੰਨ ਇੱਧਰ ਦੀ ਘੁਮਾ ਕੇ ਇੱਧਰ ਦੀ ਫੜਨ ਵਾਲੀ ਗੱਲ ਆ, ਵੀ ਫਿਰ ਤਾਂ ਉੱਥੇ ਕੀ ਗੱਲ ਆ ਗਈ ਜੇ ਤੁਸੀਂ ਸਿਆਸੀ ਪਾਰਟੀਆਂ ਦਾ ਜਿਹੜਾ ਵਿੱਚੋਂ ਰੋਲ ਕੱਢਣਾ ਸੀ ਵੀ ਉਹ ਤਾਂ ਘੁੰਮ ਘੁਮਾ ਕੇ ਫਿਰ ਉੱਥੇ ਹੀ ਆ ਗਿਆ ਕਿ ਜੇ ਤੁਸੀਂ ਫੋਟੋ ਕਿਸੇ ਲੀਡਰ ਦੀ ਲਾ ਸਕਦੇ ਆ। ਤੇ ਇਹ ਹੁਣ ਪੰਗਾ ਪੈ ਗਿਆ ਵੀ ਹੁਣ ਫੋਟੋ ਜਿਹੜਾ ਭਗਵੰਤ ਸਿੰਘ ਮਾਨ ਦੀ ਕੋਈ ਲਾਵੇ, ਕੇਜਰੀਵਾਲ ਦੀ ਲਾਵੇ, ਜਾਂ ਫਿਰ ਇੱਧਰੋਂ ਮੋਦੀ ਸਾਹਿਬ ਦੀ ਲੱਗੂਗੀ ਜਾਂ ਜਾਖੜ ਸਾਹਿਬ ਦੀ ਲੱਗੂ, ਜਾਂ ਉਹਨਾਂ ਦੇ ਜਿਹੜਾ ਕੋਈ ਲੋਕਲ ਲੀਡਰ ਹੋਊਗਾ। ਅਕਾਲੀ ਦਲ ਬਾਦਲ ਪਹਿਲਾਂ ਧੜੇਬੰਦੀ ਦਾ ਬੜੀ ਵੱਡੀ ਜਿਹੜਾ ਪੱਧਰ 'ਤੇ ਸ਼ਿਕਾਰ ਆ, ਉੱਥੇ ਹੁਣ ਸੁਧਾਰ ਲਹਿਰ ਵਾਲਿਆਂ ਦੇ ਪੋਸਟਰਾਂ ਦੀਆਂ ਫੋਟੋ ਉਹਨਾਂ ਦੀਆਂ ਲੱਗਣਗੀਆਂ, ਜਾਂ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਮਜੀਠੀਆ ਸਾਹਿਬ ਦੀਆਂ ਲੱਗਣਗੀਆਂ, ਤੇ ਜਾਂ ਫਿਰ ਇੱਧਰੋਂ ਰਾਜਾ ਵੜਿੰਗ ਦੀ ਕੋਈ ਲਾਊਗਾ ਜਾਂ ਇੱਧਰੋਂ ਕੋਈ ਸਿੱਧੂ ਸਾਹਿਬ ਦੀ ਲਾਊ। ਵੈਸੇ ਨਵਜੋਤ ਸਿੰਘ ਸਿੱਧੂ ਤਾਂ ਚਲੋ ਹੁਣ ਐਕਟਿਵ ਹੀ ਹੈ ਨਹੀਂ ਇੰਨਾ ਪੋਲੀਟਿਕਸ ਦੇ ਵਿੱਚ, ਜਾਂ ਪ੍ਰਤਾਪ ਸਿੰਘ ਬਾਜਵਾ ਹੋ ਗਿਆ, ਜਾਂ ਇਸ ਤਰੀਕੇ ਦੇ ਜਿੰਨੇ ਵੀ ਲੀਡਰ ਨੇ, ਵੀ ਇਹ ਲੋਕਾਂ ਨੂੰ ਫਸਾ ਜਿਹਾ ਦਿੱਤਾ ਤੁਸੀਂ। ਸੋ ਇਸ ਕਰਕੇ ਤੇ ਬਾਕੀ ਜੇਕਰ ਇਹਨਾਂ ਦੀ ਆਪਣੀ ਜਿਹੜੀ ਪਾਰਟੀ ਦੀ ਗੱਲ ਕਰੀਏ ਜਾਂ ਕਹਿ ਲਓ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੀ ਗੱਲ ਕਰੀਏ, ਉਹਦੇ ਵਿੱਚ ਵੀ ਦੱਸਦੇ ਆ ਕਾਫੀ ਜਿਹੜੀਆਂ ਅੜਚਨਾਂ ਦਾ ਇਹਨਾਂ ਨੂੰ ਸਾਹਮਣਾ ਹੋ ਸਕਦਾ। ਅੱਛਾ, ਐਨੀਵੇ ਜੀ, ਦੋ ਖਬਰਾਂ ਪੰਚਾਇਤੀ ਚੋਣਾਂ ਦੇ ਨਾਲ ਹੋਰ ਵੀ ਨੇ। ਇੱਕ ਤਾਂ ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਕਰਕੇ ਸੂਬੇ ਦੇ ਵਿੱਚ ਚੋਣ ਜਾਬਤਾ ਲਾਗੂ ਹੋਣ ਤੋਂ ਐਨ ਪਹਿਲਾਂ ਵੱਡਾ ਪੁਲਿਸ ਤੇ ਪ੍ਰਸ਼ਾਸਨਿਕ ਫੇਰਬਦਲ ਕੀਤਾ। ਸੂਬਾ ਸਰਕਾਰ ਨੇ ਦੋ ਵੱਖ-ਵੱਖ ਹੁਕਮਾਂ ਦੇ ਵਿੱਚ ਪੰਜਾਬ ਭਰ ਦੇ ਵਿੱਚ 11 IAS, 22 IPS ਤੇ 38 PCS ਅਧਿਕਾਰੀਆਂ ਦੇ ਤਬਾਦਲੇ ਕਰ ਦਿੱਤੇ ਆ। ਸੋ ਇਹ ਇਹਨਾਂ ਨੇ ਵੱਡੇ ਜਿਹੜੇ ਫੇਰਬਦਲ ਵੀ ਕੀਤੇ ਆ। ਤੇ ਇਹ ਜਿਹੜੀ ਆਪਾਂ ਝੋਨੇ ਦੀ ਗੱਲ ਕਰ ਰਹੇ ਆ, ਇਹਨੂੰ ਲੈ ਕੇ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਇੱਕ ਜਿਹੜਾ ਸਾਹਮਣੇ ਆਇਆ ਕਿ ਬਿਆਨ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਸੂਬੇ ਭਰ ਦੀਆਂ ਮੰਡੀਆਂ ਦੇ ਵਿੱਚ ਕਿਸਾਨਾਂ ਦਾ ਇੱਕ ਇੱਕ ਦਾਣਾ ਖਰੀਦਣ ਲਈ ਵਚਨਬੱਧ ਹੈ। ਸੂਬੇ ਵਿੱਚ ਝੋਨੇ ਦੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਕੀਤੀ ਮੀਟਿੰਗ ਦੌਰਾਨ ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਕਿਸਾਨਾਂ ਦੀ ਫਸਲ ਮੰਡੀਆਂ ਵਿੱਚ ਪੁੱਜਦੇ ਸਾਰ ਹੀ ਖਰੀਦਣ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਮੌਕੇ ਤੇ ਹੀ ਜਿਹੜੀ ਅਦਾਇਗੀ ਯਕੀਨੀ ਬਣਾਉਣ ਲਈ ਵਿਹਾਰਕ ਵਿਧੀ ਵਿਕਸਿਤ ਕੀਤੀ ਗਈ ਹੈ। ਭਗਵੰਤ ਸਿੰਘ ਮਾਨ ਨੇ ਇਹ ਗੱਲ ਜਿਹੜੀ ਆ ਕਹੀ ਹੈ ਕਿ ਮੰਡੀਆਂ ਦੇ ਵਿੱਚ ਜਿਹੜਾ ਅਨਾਜ ਦੀ ਨਿਰਵਿਘਨ ਖਰੀਦ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ। ਸੋ ਇਹ ਮਾਨ ਸਾਹਿਬ ਦੇ ਹਵਾਲੇ ਦੇ ਨਾਲ ਜਿਹੜੀ ਆ ਪਹਿਰੇਦਾਰ ਦੇ ਵਿੱਚ ਇਹ ਰਿਪੋਰਟ ਸੀਗੀ ਅੱਜ। ਤੇ ਇਹ ਜਿਹੜਾ ਇਹਨਾਂ ਦੇ ਵੱਲੋਂ ਹੁਣ ਆਬਵੀਅਸਲੀ ਕੋਸ਼ਿਸ਼ ਤਾਂ ਕੀਤੀ ਜਾਣੀ ਆ। ਜਿਵੇਂ ਮੈਂ ਲਾਸਟ ਟਾਈਮ ਵੀ ਇੱਕ ਵਾਰ ਗੱਲ ਕੀਤੀ ਸੀ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਪਹਿਲੀ ਸਰਕਾਰ ਆਈ ਹੈ ਨਾ, ਉਹ ਲੋਕੀ ਬੜਾ ਇਸ ਗੱਲ ਤੇ ਖੁਸ਼ ਸੀਗੇ ਕਿ ਉਹਨਾਂ ਦੇ ਜਿਹੜਾ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਉਹਨਾਂ ਦਾ ਕੰਮ ਬਿਹਤਰ ਸੀਗਾ। ਉਦੋਂ ਬਾਅਦ ਦੂਸਰੀ ਟਰਮ ਵੀ ਦੱਸਦੇ ਆ ਉਹਨਾਂ ਨੂੰ ਮਿਲ ਜਾਣੀ ਸੀ ਜੇਕਰ ਉਹਨਾਂ ਦਾ ਉਹ ਇੱਦਾਂ ਨਾ ਸੋਚਦੇ ਕਿ ਅਸੀਂ ਤਾਂ ਜਿੱਤੇ ਹੀ ਪਏ ਆ, ਜਾਂ ਉਹਨਾਂ ਦੀ ਆਪਣੀ ਜਿਹੜੀ ਪਾਰਟੀ ਦੇ ਵਿੱਚ ਧੜੇਬੰਦੀ ਸੀ ਉਹਦੇ ਚੱਲਦਿਆਂ ਉਹ ਨਹੀਂ ਜਿੱਤ ਸਕੇ। ਤੇ ਉਦੋਂ ਬਾਅਦ ਫਿਰ ਜਦੋਂ ਅਕਾਲੀ ਦਲ ਦੀ ਲਗਾਤਾਰ ਦੋ ਟਰਮਾਂ ਦੇ ਵਿੱਚ ਸਰਕਾਰ ਬਣੀ ਸੀ, ਉਹਦੇ ਵਿੱਚ ਇੱਕ ਤਾਂ ਉਦੋਂ PPP ਦਾ ਵੱਡਾ ਫੈਕਟਰ ਰਿਹਾ ਸੀ ਤੇ ਨਾਲ ਦੀ ਨਾਲ ਜਿਹੜਾ ਇਹ ਵੀ ਗੱਲ ਸੀ ਕਿ ਉਦੋਂ ਵੀ ਕੈਪਟਨ ਸਾਹਿਬ ਨੂੰ ਜਾਂ ਕਾਂਗਰਸ ਨੂੰ ਲੱਗਾ ਸੀ ਵੀ ਪੰਜਾਬ ਦੇ ਵਿੱਚ ਇੱਕ ਵਾਰੀ ਉਹਦੀ ਹੁੰਦੀ, ਇੱਕ ਵਾਰੀ ਉਹਦੀ ਹੁੰਦੀ, ਵੀ ਐਤਕੀ ਤਾਂ ਸਾਡੀ ਸਰਕਾਰ ਬਣੀ ਜਾਣੀ ਆ, ਵੀ ਉਦੋਂ ਵੀ ਇਸੇ ਹੀ ਭੁਲੇਖੇ ਦੇ ਵਿੱਚ ਰਹਿ ਗਿਆ। ਤੇ ਉਦੋਂ 10 ਸਾਲਾਂ ਬਾਅਦ ਜਾ ਕੇ ਇਹਨਾਂ ਦੀ ਮੁੜ ਕੇ ਸਰਕਾਰ ਬਣੀ ਤੇ ਫਿਰ ਪਤਾ ਨਹੀਂ ਕੈਪਟਨ ਸਾਹਿਬ ਦਾ ਉਹ ਜਿਹੜਾ ਕਰਿਜ਼ਮੈਟਿਕ ਜਿਹੜੀ ਉਹਨਾਂ ਦੀ ਇੱਕ ਸੀਗੀ ਵੀ ਉਹ ਵਧੀਆ ਤਰੀਕੇ ਨਾਲ ਰੂਲ ਕਰਦੇ ਆ, ਉਹਨਾਂ ਦੇ ਹੇਠਾਂ ਜਿਹੜੇ ਅਫਸਰ ਵਧੀਆ ਤਰੀਕੇ ਨਾਲ ਅਫਸਰਸ਼ਾਹੀ ਕੰਮ ਕਰਦੀ ਆ, ਉਹ ਉਸ ਤਰੀਕੇ ਨਾਲ ਕਰ ਨਹੀਂ ਸਕੀ। ਉਹ ਤਾਂ ਬਹੁਤ ਵੱਡੀਆਂ ਜਿਹੜੀਆਂ ਪ੍ਰੋਬਲਮਸ ਦਾ ਲੋਕਾਂ ਨੂੰ ਸਾਹਮਣਾ ਰਿਹਾ, ਜਾਂ ਲੋਕਾਂ ਨੇ ਬਹੁਤ ਇਹਦੇ ਤੇ ਇਹਨਾਂ ਦੀ ਆਪਣੀ ਪਾਰਟੀ ਦੇ ਕਾਂਗਰਸ ਦੇ ਲੋਕ ਕਹਿੰਦੇ ਰਹੇ ਕਿ ਭਾਈ ਪ੍ਰਸ਼ਾਸਨਿਕ ਪੱਧਰ ਤੇ ਕੰਮ ਨਹੀਂ ਹੋ ਰਿਹਾ। ਸੋ ਇਹ ਬਹੁਤ ਇਹਨਾਂ ਦੇ ਲਈ ਜ਼ਰੂਰੀ ਆ ਆਮ ਆਦਮੀ ਪਾਰਟੀ ਦੇ ਲਈ, ਉਹ ਵੀ ਉਦੋਂ ਖਾਸ ਕਰਕੇ ਭਗਵੰਤ ਸਿੰਘ ਮਾਨ ਦੇ ਲਈ ਜਦੋਂ ਇਹਨਾਂ ਦੇ ਉੱਤੇ ਜਿਹੜਾ ਬਹੁਤ ਸਾਰੇ ਸਵਾਲ ਖੜ੍ਹੇ ਨੇ। ਇਹਨਾਂ ਨੇ ਹੁਣ ਮੰਤਰੀ ਮੰਡਲ ਦੇ ਵਿੱਚ ਫੇਰ ਬਦਲਾਵ ਕੀਤਾ ਤੇ ਜਿਹੜੀਆਂ ਇਹ ਵੀ punjab television ਦੇ ਵੱਲੋਂ ਹੀ ਰੰਧਾਵਾ ਸਾਹਿਬ ਨੇ ਇੱਕ ਖਬਰ ਨਸ਼ਰ ਕੀਤੀ ਆ, ਹੋਰ ਕਿਤੇ ਤਾਂ ਮੈਂ ਨਹੀਂ ਮੈਨੂੰ ਇਹ ਲੱਭੀ, ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਖਬਰਾਂ ਇੱਦਾਂ ਦੀਆਂ ਨੇ, ਕਣਸੋਹਾਂ ਇਹ ਨੇ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਦਾ ਦਫ਼ਤਰ ਆ ਉਹਦੇ ਵਿੱਚ ਵੀ ਦੋ ਜਾਣੇ ਲਗਾਏ ਜਾ ਰਹੇ ਨੇ ਜਿਹੜੇ ਕਿ ਦਿੱਲੀ ਦੇ ਹੋਣਗੇ ਤੇ ਜਾਂ ਦਿੱਲੀ ਵਾਲਿਆਂ ਦੇ ਹਿਸਾਬ ਦੇ ਨਾਲ ਚੱਲਣਗੇ, ਵੀ ਇੱਦਾਂ ਦੀਆਂ ਕਿਆਸ ਅਰਾਈਆਂ ਨੇ ਜਾਂ ਇੱਦਾਂ ਦੀਆਂ ਖਬਰਾਂ ਮਿਲ ਰਹੀਆਂ ਨੇ। That means ਕਿ ਦਿੱਲੀ ਆਪਣਾ ਪੂਰਾ ਕੁੰਡਾ ਰੱਖ ਰਹੀ ਆ। ਬੀਤੇ ਦਿਨੀ ਇਹਨਾਂ ਨੇ ਜਿਹੜਾ ਇੱਕ OSD Bhagwant Singh ਮਾਨ ਦਾ ਸੀਗਾ, ਜਿਨ੍ਹਾਂ ਨੂੰ ਕਿ ਬਰਖਾਸਤ ਕੀਤਾ ਇਹਨਾਂ ਨੇ ਜਾਂ ਉਹਨਾਂ ਨੂੰ ਅਹੁਦੇ ਤੋਂ ਲਾਂਭੇ ਕੀਤਾ, ਉਹਦੇ ਬਾਬਤ ਵੀ ਕਿਹਾ ਜਾਂਦਾ ਕਿ ਉਹ ਕਾਫੀ ਚੰਗਾ ਹੀ ਕੰਮ ਕਰਦੇ ਸੀ। ਉਹ ਧੂਰੀ ਇਹਨਾਂ ਦਾ ਦੇਖਦੇ ਸੀ ਹਲਕਾ, ਇਹਨਾਂ ਦਾ ਮੁੱਖ ਮੰਤਰੀ ਦਾ ਆਪਣਾ ਹਲਕਾ ਉਹ, ਤੇ ਉਹਨਾਂ ਨੂੰ ਵੀ ਜਿਹੜਾ ਲਾਹਿਆ ਗਿਆ, ਇਹ ਹਜੇ ਸਮਝ ਨਹੀਂ ਆਈ। ਇਹ ਅੱਜ ਇਹ ਵੀ ਮੈਂ ਤੁਹਾਡੇ ਨਾਲ ਜ਼ਿਕਰ ਕਰ ਚੁੱਕਾ ਕਿ ਜਿਹੜੇ ਮੰਤਰੀ ਬਣੇ ਨੇ ਇਹਨਾਂ ਨੂੰ ਵੀ ਆਸ਼ੀਰਵਾਦ ਕੇਜਰੀਵਾਲ ਸਾਹਿਬ ਨੇ ਦਿੱਲੀ ਬੁਲਾ ਕੇ ਆਪਣੇ ਕੋਲ ਦਿੱਤਾ, ਤੇ ਉਹ ਵੀ ਭਗਵੰਤ ਸਿੰਘ ਮਾਨ ਦੀ ਗੈਰ ਮੌਜੂਦਗੀ ਦੇ ਵਿੱਚ, ਜਿਹੜਾ ਕਿ ਇੱਕ ਹੋਰ ਬਹੁਤ ਵੱਡਾ ਸੰਕੇਤ ਤੁਸੀਂ ਦਿੰਦੇ ਹੁੰਦੇ ਆ ਜਿਹੜਾ ਆਵਾਮ ਨੂੰ, ਕਿ ਇੱਕ ਸੰਕੇਤ ਹੀ ਹੁੰਦਾ ਕਿ ਮੈਂ ਜਿਹੜਾ ਮੈਂ ਫੈਸਲੇ ਕਰ ਰਿਹਾ। ਕਿਉਂਕਿ ਆਮ ਤੌਰ ਤੇ ਤਾਂ ਚਲੋ ਆਪਾਂ ਲੰਬੇ ਸਮੇਂ ਤੋਂ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਉਦੋਂ ਦੇ ਕਹਿੰਦੇ ਕਿ ਦਿੱਲੀ ਦਾ ਬਹੁਤ ਜ਼ਿਆਦਾ ਦਖਲ ਆ, ਪਰ ਇੱਕ ਪਰਦਾ ਜਿਹਾ ਤਾਂ ਰਹਿੰਦਾ ਨਾ ਵੀ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉੱਥੇ ਮੌਜੂਦ ਹੁੰਦੇ, ਕੇਜਰੀਵਾਲ ਸਾਹਿਬ ਵੀ ਦਿੱਲੀ 'ਚ ਹੁੰਦੇ, ਮੰਤਰੀ ਵੀ ਬੈਠੇ ਹੁੰਦੇ, ਤੇ ਹੋਣਾ ਸੀ ਵੀ ਚਲੋ ਕੋਈ ਨਹੀਂ ਜੀ, ਕੇਜਰੀਵਾਲ ਸਾਹਿਬ ਦੇ ਨਾਲ ਸਲਾਹ ਮਸ਼ਵਰਾ ਕੀਤਾ, ਮੁੱਖ ਮੰਤਰੀ ਸਾਹਿਬ ਨੇ ਆਪਣੇ ਹਿਸਾਬ ਦੇ ਨਾਲ ਫੈਸਲਾ ਕਰ ਲਿਆ ਹੋਊਗਾ, ਇਹ ਉਹ ਕਹਿ ਸਕਦੇ ਸੀ। ਹੁਣ ਜਦੋਂ ਉੱਥੇ ਮੌਜੂਦ ਹੀ ਨਹੀਂ ਸੀ ਤਾਂ ਫਿਰ ਤਾਂ ਡੈਫੀਨੇਟਲੀ ਕੇਜਰੀਵਾਲ ਸਾਹਿਬ ਨੇ ਜਿਹੜੀ ਇਹ ਗੱਲ ਤੈਅ ਕੀਤੀ ਆ ਤੇ ਉਹ ਤਾਂ ਫਿਰ ਉਹੀ ਸੁਪਰ CM ਵਾਲੀ ਗੱਲ ਹੋ ਗਈ। ਤਾਂ ਫਿਰ ਪੰਜਾਬ ਦੀ ਬਿਊਰੋਕ੍ਰੇਸੀ ਜਾਂ ਪੰਜਾਬ ਦੇ ਜਿਹੜੇ ਆ ਪੁਲਿਸ ਵਾਲੇ ਆ ਵੀ ਉਹਨਾਂ ਤੇ ਫਿਰ ਪੰਜਾਬ ਵਾਲੇ ਗਿਲਾ ਵੀ ਕਾਹਦਾ ਕਰਨ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਇਹ ਬਹੁਤ ਸਾਰੇ ਪੱਤਰਕਾਰ ਇਹ ਗੱਲ ਕਹਿੰਦੇ ਨੇ ਕਿ ਬਿਊਰੋਕ੍ਰੇਸੀ ਦੇ ਵਿੱਚ ਜਾਂ ਅਫਸਰਸ਼ਾਹੀ ਦੇ ਵਿੱਚ ਇਹ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਇਹਨਾਂ ਦੀ ਗੱਲ ਮੰਨੀਏ ਕਿ ਉਹਨਾਂ ਦੀ ਗੱਲ ਮੰਨੀਏ। ਤੇ ਓਬਵੀਅਸਲੀ ਇਸ ਕਿਸੇ ਵੀ ਗੱਲ ਨੂੰ ਜਿਹੜਾ ਇਹਨਾਂ ਨੇ ਮੰਨਣਾ ਤਾਂ ਹੈ ਨਹੀਂ ਆਮ ਆਦਮੀ ਪਾਰਟੀ ਨੇ, ਬਟ ਇਹ ਜਿਹੜੀ ਲੋਕਾਂ ਦੀ ਇੱਕ ਰਾਏ ਹੈਗੀ ਆ। ਤੇ ਜਿੱਦਾਂ ਮੈਂ ਹਮੇਸ਼ਾ ਕਹਿੰਦਾ ਕਿ ਭਗਵੰਤ ਸਿੰਘ ਮਾਨ ਦੇ ਉੱਤੇ ਲੋਕਾਂ ਨੇ ਬਹੁਤ ਵੱਡਾ ਵਿਸ਼ਵਾਸ ਕੀਤਾ ਸੀ, ਹਜੇ ਵੀ ਇਹਨਾਂ ਦੇ ਕੋਲ ਟਾਈਮ ਆ ਕਿ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਵਿਸ਼ਵਾਸ ਨੂੰ ਜਿਹੜੀ ਉਹਦੀ ਬਹਾਲੀ ਕਰਵਾਉਣ, ਕਿਉਂਕਿ ਲੋਕਾਂ ਨੇ ਬਹੁਤ ਨਿਰਾਸ਼ ਹੋ ਕੇ ਬਾਕੀਆਂ ਤੋਂ ਇਹਨਾਂ ਨੂੰ ਜਿਹੜਾ ਲੈ ਕੇ ਆਂਦਾ ਸੀ। ਤੇ ਕੁਝ ਵੀ ਐਕਸਟਰਾ ਆਰਡੀਨਰੀ ਹਜੇ ਤੱਕ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਕਰ ਸਕੀ। ਉਹ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਜਿਹੜੀਆਂ ਇਹ ਕਹਿ ਸਕਦੇ ਨੇ, ਪਰ ਡਰਾਸਟਿਕ ਚੇਂਜ ਕੁਝ ਵੀ ਇਹ ਨਹੀਂ ਲਿਆ ਸਕੇ। ਡਰਾਸਟਿਕ ਚੇਂਜ ਕੀ ਹੁੰਦਾ ਕਿ ਜਿੱਦਾਂ ਜਿਹੜਾ ਕੰਮ ਅਮਿਤੋਜ ਮਾਨ ਹੁਣੀ, ਲੱਖਾ ਸਿਧਾਣਾ ਹੁਣੀ ਜਿਹੜੇ ਆ ਕਰਨ ਨੂੰ ਕਹਿ ਰਹੇ ਨੇ ਕਿ ਅਸੀਂ ਨੱਕਾ ਮਾਰਨਾ ਇਹ ਜਿਹੜਾ ਕਾਲਾ ਪਾਣੀ ਚੱਲ ਰਿਹਾ। I can understand ਕਿ ਤੁਹਾਨੂੰ ਪ੍ਰਸ਼ਾਸਨਿਕ ਪੱਧਰ ਤੇ ਇਸ ਤਰੀਕੇ ਦੇ ਕੰਮ ਕਰਨ ਲਈ ਥੋੜ੍ਹਾ ਟਾਈਮ ਚਾਹੀਦਾ ਹੁੰਦਾ, ਪਰ ਹੁਣ 2.5 ਸਾਲ ਹੋ ਗਏ ਨੇ ਤੇ ਫੈਕਟਰੀਆਂ ਦਾ ਪਾਣੀ ਗੰਦਾ ਅਨਟਰੀਟਡ ਵਾਟਰ ਜਿਹੜਾ ਉਹ ਸਾਫ਼ ਪਾਣੀ ਦੇ ਵਿੱਚ ਮਿਲ ਰਿਹਾ, ਇਹਨੂੰ ਰੋਕਣ ਦੇ ਲਈ ਤੁਹਾਨੂੰ ਕਿਹੜੀ ਰੋਕਟ ਸਾਇੰਸ ਚਾਹੀਦੀ ਆ? ਕਿਉਂ ਨਹੀਂ ਤੁਸੀਂ ਫੈਕਟਰੀਆਂ ਨੂੰ ਬੰਦ ਕਰਵਾ ਸਕਦੇ? ਕਿਉਂ ਨਹੀਂ ਤੁਸੀਂ ਜਿਹੜਾ ਇਹਦੇ ਤੇ ਨਿਗਾਹ ਰੱਖ ਸਕਦੇ? ਹਜੇ ਤੱਕ ਸਾਰਿਆਂ ਦੀ ਸਮਝ ਤੋਂ ਬਾਹਰ ਆ। ਤੇ ਉਹਨਾਂ ਨੇ ਹੁਣ ਕਹਿ ਦਿੱਤਾ ਜੀ, ਉਹਨਾਂ ਨੇ ਕਿਹਾ ਕਿ ਅਸੀਂ ਪੱਕਾ ਮੋਰਚਾ ਇੱਥੇ ਲਾਉਣ ਜਾ ਰਹੇ ਹਾਂ ਤੇ ਅਸੀਂ ਜਲਦੀ ਹੀ ਜਿਹੜਾ ਇਹਦੇ ਤੇ ਬੰਨ੍ਹ ਮਾਰਾਂਗੇ। ਪਹਿਲਾਂ ਜੋ ਹੁੰਦਾ ਰਿਹਾ ਉਹਦਾ ਤੁਸੀਂ ਜਿਹੜਾ ਇਹ ਕੱਲ੍ਹ ਮੈਂ ਅਮਿਤੋਜ ਮਾਨ ਹੋਣਾਂ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ, ਉਹਨਾਂ ਨੇ ਕਿਹਾ ਪਹਿਲਾਂ ਜੋ ਹੁੰਦਾ ਰਿਹਾ ਉਹਦਾ ਦੋਸ਼ ਆਪਾਂ ਸਾਰੀਆਂ ਪਾਰਟੀਆਂ ਨੂੰ ਦੇ ਸਕਦੇ ਹਾਂ, ਪਰ ਵਨਸ ਅਸੀਂ ਬੰਨ੍ਹ ਮਾਰ ਦਿੱਤਾ ਉਦੋਂ ਬਾਅਦ ਉਹ ਬੰਨ੍ਹ ਨੂੰ ਜਿਹੜੀ ਵੀ ਸਰਕਾਰ ਖੋਲ੍ਹੇਗੀ, that means ਕਿ ਆਮ ਆਦਮੀ ਪਾਰਟੀ ਦੀ ਜੇਕਰ ਸਰਕਾਰ ਖੋਲ੍ਹੇਗੀ ਤਾਂ ਸਾਰਾ ਦੋਸ਼ ਇਹਨਾਂ ਤੇ ਆਵੇਗਾ। ਜਿੰਨੀਆਂ ਵੀ ਮੌਤਾਂ ਹੁੰਦੀਆਂ ਉਸ ਤੋਂ ਬਾਅਦ ਜਿੰਨਾ ਵੀ ਉਸ ਕਾਲੇ ਪਾਣੀ ਦੇ ਕਰਕੇ, ਗੰਦੇ ਪਾਣੀ ਦੇ ਕਰਕੇ ਲੋਕਾਂ ਦਾ ਨੁਕਸਾਨ ਹੁੰਦਾ, ਉਹਦਾ ਸਾਰਾ ਜਿਹੜਾ ਇਲਜ਼ਾਮ ਆ ਉਹ ਭਗਵੰਤ ਸਿੰਘ ਮਾਨ ਤੇ ਆਵੇਗਾ। ਤੇ ਉਸ ਭਗਵੰਤ ਸਿੰਘ ਮਾਨ ਤੇ ਜਿਹੜਾ ਇਸ ਪਾਣੀ ਨੂੰ ਰੋਕਣ ਦੇ ਲਈ ਜਾਂ ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਇਹਨਾਂ ਦੀ ਨਿਸ਼ਾਨਦੇਹੀ ਕਰ ਕਰਕੇ ਜਿਹੜਾ ਪਹਿਲਾਂ ਸਟਾਰ ਬਣਿਆ ਤੇ ਫਿਰ ਮੁੱਖ ਮੰਤਰੀ ਬਣਿਆ, ਤੇ ਹਜੇ ਤੱਕ ਜੇਕਰ ਇਹ ਉਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਵਧੀਆ ਤਰੀਕੇ ਨਾਲ ਕੰਮ ਨਹੀਂ ਕਰ ਪਾ ਰਿਹਾ ਤੇ ਇਹ ਲੋਕਾਂ ਦੀ ਸਮਝ ਤੋਂ ਬਾਹਰ ਆ ਕਿ ਇਹ ਕਿਉਂ ਨਹੀਂ ਹੋ ਰਿਹਾ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ। ਬੇਨਤੀ ਹੈ ਕਿ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਲਗਾਤਾਰ ਤੁਹਾਡੇ ਨਾਲ ਪੰਜਾਬ ਦੇ ਤੇ ਦੁਨੀਆ ਭਰ ਦੇ ਸਿਆਸੀ ਮਸਲੇ ਵਿਚਾਰਦੇ ਰਵਾਂਗੇ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।